ਬੀਤੇ ਕਈ ਸਾਲਾਂ ਤੋਂ ਰੰਗਮੰਚ ਰਾਹੀਂ ਲੋਕਾਂ ਨੂੰ ਜਾਗਰੂਕ ਕਰਦੇ ਆ ਰਹੇ ਉੱਘੇ ਰੰਗਕਰਮੀ ਪਰਵਿੰਦਰ ਸਿੰਘ ਭੀਮ ਦੀ ਅਗਵਾਈ 'ਚ ਜੇ.ਕੇ.ਐਮ ਜੂੰਬਾ ਤੇ ਡਾਂਸ ਅਕੈਡਮੀ ਵੱਲੋਂ nurpurbedi ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੇ ਸ਼ਹੀਦੀ ਦਿਹਾੜੇ ਤੇ ਮਹਾਨ ਸ਼ਹੀਦਾਂ ਨੂੰ ਸਜਦਾ ਕੀਤਾ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਅਕੈਡਮੀ 'ਚ ਛੋਟੇ-ਛੋਟੇ ਵਿਦਿਆਰਥੀਆਂ ਤੇ ਪ੍ਰਬੰਧਕਾਂ ਵੱਲੋਂ ਸ਼ਹੀਦਾਂ ਦੀ ਤਸਵੀਰ ਤੇ ਫੁੱਲ ਮਾਲਾਵਾਂ ਭੇਟ ਕਰਕੇ ਤੇ ਜੋਤੀ ਜਗਾ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਉਸ ਤੋਂ ਬਾਅਦ ਨੰਨੇ ਮੁੰਨੇ ਬੱਚਿਆਂ ਨੇ ਸ਼ਹੀਦ ਭਗਤ ਸਿੰਘ, ਭਗਤ ਸਿੰਘ ਸਰਦਾਰ ਸੂਰਮਾ, ਮੇਰਾ ਰੰਗ ਦੇ ਬਸੰਤੀ ਚੋਲਾ ਸਹਿਤ ਅਨੇਕਾਂ ਕੋਰੀਓਗ੍ਰਾਫੀਆਂ ਦੀ ਸੁੰਦਰ ਪੇਸ਼ਕਾਰੀਆਂ ਕਰਕੇ ਦੇਸ਼ ਦੇ ਮਹਾਨ ਨਾਇਕ ਸ਼ਹੀਦਾਂ ਨੂੰ ਯਾਦ ਕੀਤਾ। ਤੇ ਉਸ ਤੋਂ ਬਾਅਦ ਬੱਚਿਆਂ ਨੂੰ ਜਾਗਰੂਕ ਕਰਦੇ ਹੋਏ ਪਰਮਿੰਦਰ ਸਿੰਘ ਭੀਮ ਨੇ ਜਿੱਥੇ ਦੇਸ਼ ਦੀ ਜੰਗੇ ਆਜ਼ਾਦੀ ਲਈ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤੀਆਂ ਕੁਰਬਾਨੀਆਂ ਸੰਬੰਧੀ ਬੱਚਿਆਂ ਨੂੰ ਜਾਣਕਾਰੀ ਪ੍ਰਦਾਨ ਕੀਤੀ, ਉੱਥੇ ਹੀ ਕਿਹਾ ਕਿ ਭਾਵੇਂ ਕਿ ਅੱਜ ਦੇਸ਼ ਆਜ਼ਾਦ ਹੋ ਗਿਆ ਹੈ, ਪਰੰਤੂ ਅੱਜ ਦੀ ਨੌਜਵਾਨ ਪੀੜ੍ਹੀ ਜੋ ਦਿਨ ਪ੍ਰਤੀ ਦਿਨ ਪੱਛਮੀ ਸੱਭਿਆਚਾਰ 'ਚ ਆਪਣੇ ਮਹਾਨ ਵਿਰਸੇ ਤੇ ਸ਼ਹੀਦਾਂ ਨੂੰ ਦਿਲੋਂ ਵਿਸਾਰਦੀ ਜਾ ਰਹੀ ਹੈ, ਇਸ ਲਈ ਉਹਨਾਂ ਨੂੰ ਮੁੜ ਤੋਂ ਦੇਸ਼ ਪਿਆਰ 'ਚ ਰੰਗਣ ਲਈ ਸਮੇਂ-ਸਮੇਂ ਤੇ ਇਨਕਲਾਬੀ ਸਮਾਗਮਾਂ ਦਾ ਆਯੋਜਨ ਕੀਤਾ ਜਾਣਾ ਚਾਹੀਦਾ ਹੈ। ਇਸ ਤੋਂ ਬਾਅਦ ਅਕੈਡਮੀ ਦੇ ਛੋਟੇ-ਛੋਟੇ ਬੱਚਿਆਂ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ। Mera Punjab News ਲਈ ਮੋਨੂ ਮੂਸਾਪੁਰੀ ਦੀ ਰਿਪੋਰਟ।
ਅੱਜ ਆਪਾਂ ਕਿਸ ਸੰਬੰਧ ਵਿੱਚ ਇਕੱਠੇ ਹੋਏ ਹਾਂ?
ਅੱਜ ਅਸੀਂ ਆਪਣੀ ਅਕੈਡਮੀ ਜੇ.ਕੇ.ਐਮ ਨੈਚੁਰਲ ਫਿਟਨੈਸ ਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਇਕੱਠੇ ਹੋਏ ਹਾਂ। ਇਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ।
ਅੱਜ ਅਸੀਂ ਇੱਥੇ ਭਗਤ ਸਿੰਘ ਜੀ, ਸੁਖਦੇਵ ਅਤੇ ਰਾਜਗੁਰੂ ਦੀ ਸ਼ਹੀਦੀ ਦਿਵਸ ਮਨਾਉਣ ਲਈ ਸਾਰੇ ਸਟੂਡੈਂਟ ਇਕੱਠੇ ਹੋਏ ਹਾਂ। ਇਹ ਸਾਡੀ ਜ਼ਿੰਦਗੀ ਦੇ ਰੀਅਲ ਹੀਰੋਜ਼ ਨੇ। ਜੇ ਇਹਨਾਂ ਦੀ ਬਦੌਲਤ ਨਾ ਹੁੰਦੀ ਤਾਂ ਅਸੀਂ ਪ੍ਰਕਿਰਤੀ ਦੀ ਸੁੰਦਰਤਾ ਤੋਂ ਵਾਂਝੇ ਰਹਿ ਜਾਣਾ ਸੀ ਅਤੇ ਅੰਗਰੇਜ਼ਾਂ ਦੇ ਗੁਲਾਮ ਹੀ ਬਣਨਾ ਸੀ। ਜੇ ਇਹਨਾਂ ਨੂੰ ਅੱਜ ਦੇ ਦਿਨ ਫਾਂਸੀ ਲਗਾਈ ਗਈ ਸੀ, ਜੇ ਇਹ ਨਾ ਹੁੰਦੇ ਤਾਂ ਅਸੀਂ ਹਾਲੇ ਵੀ ਅੰਗਰੇਜ਼ਾਂ ਦੇ ਗੁਲਾਮ ਹੋਣਾ ਸੀ ਅਤੇ ਇੱਥੇ ਮੌਜੂਦ ਨਹੀਂ ਹੋਣਾ ਸੀ।
ਦੇਸ਼ ਸਾਡਾ ਹਿੰਦੁਸਤਾਨ, ਦੁਨੀਆ ਦੀ ਇਹ ਹੈ ਸ਼ਾਨ। ਸਾਡਾ ਦੇਸ਼ ਹੈ ਜੱਗ ਪਿਆਰਾ, ਇਹਦਾ ਸਭ ਕੁਛ ਸਾਨੂੰ ਪਿਆਰਾ। ਇਹਦੇ ਹਰੇ ਭਰੇ ਨੇ ਖੇਤ, ਸੋਨਾ ਉਗਲੇ ਇਹਦੀ ਰੇਤ। ਠੰਡਾ ਜੰਗਲ ਸਤਲੁਜ ਪਿਆਰਾ, ਵਾਦੀ ਨਿਰਮਲ ਜਾਂਦੀ ਹੈ। ਉੱਤਰ ਬੰਨੇ ਖੜਾ ਹਿਮਾਲਾ, ਆਸਮਾਨਾਂ ਨੂੰ ਛੂਹਣ ਵਾਲਾ। ਬੋਲੀ ਇਹਦੇ ਮਿੱਠੇ ਮੇਵੇ, ਮਿੱਠੇ ਮੇਵੇ ਸਭ ਨੂੰ ਦੇਵੇ। ਸਿਖਰ ਇਸ ਦੇ ਪਲ ਪਲ ਨੱਚੇ, ਦਾਤਾ ਦਿੰਦਾ ਨਜ਼ਰ ਨਾ ਲੱਚੇ। ਲੋੜ ਪਵੇ ਤਾਂ ਜਾਨ ਮਾਹੀਆ, ਭਾਰਤ ਮਾਤਾ ਸੱਤ ਜਾਈਏ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਅੱਜ ਅਸੀਂ ਆਪਣੀ JKM Natural Fitness Zumba and Dance Class Academy ਦੇ ਵਿੱਚ ਸ਼ਰਧਾਂਜਲੀ ਸਮਾਰੋਹ ਰੱਖਿਆ ਸੀ। ਇਹ ਮੇਰਾ ਇੱਕ ਸੋਚ ਸੀ ਕਿ ਜਿਹੜੀ ਅੱਜ ਕੱਲ੍ਹ ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੇ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਆ, ਤੇ ਮੇਰੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਸੀ ਕਿ ਉਹਨਾਂ ਨੂੰ ਇਹਨਾਂ ਮਹਾਨ ਸ਼ਹੀਦਾਂ ਬਾਰੇ ਦੱਸਿਆ ਜਾਵੇ ਕਿ ਅਸੀਂ ਇਹਨਾਂ ਦੀ ਕੁਰਬਾਨੀ ਦੇ ਬਦੌਲਤ ਅੱਜ ਅਸੀਂ ਖੁੱਲ੍ਹੇਆਮ ਘੁੰਮ ਰਹੇ ਹਾਂ, ਇਹਨਾਂ ਦੀ ਕੁਰਬਾਨੀ ਦੇ ਬਦੌਲਤ ਅੱਜ ਅਸੀਂ ਹਰ ਮੁਕਾਮ ਤੇ ਪਹੁੰਚ ਰਹੇ ਹਾਂ। ਅਗਰ ਜੇ ਇਹ ਨਾ ਹੁੰਦੇ ਤਾਂ ਅਸੀਂ ਨਾ ਹੁੰਦੇ। ਅੱਜ ਅਸੀਂ ਗੁਲਾਮੀ ਦੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਹੋਣਾ ਸੀ, ਪਰ ਇਹਨਾਂ ਦੀ ਕੁਰਬਾਨੀ ਦੇ ਬਦੌਲਤ ਅੱਜ ਅਸੀਂ ਆਜ਼ਾਦ ਘੁੰਮ ਰਹੇ ਹਾਂ। ਸੋ ਸਾਡਾ ਵੀ ਫਰਜ਼ ਬਣਦਾ ਹੈ, ਜਿਨ੍ਹਾਂ ਨੇ ਭਰੀ ਜਵਾਨੀ ਦੇ ਵਿੱਚ ਸਾਡੇ ਲਈ ਹੱਸਦੇ ਹੱਸਦੇ ਫਾਂਸੀ ਦੇ ਰੱਸੇ ਚੁੰਮ ਕੇ ਆਪਣੇ ਗਲਾਂ ਦੇ ਵਿੱਚ ਪਾ ਲਏ, ਤੇ ਅਸੀਂ ਉਹਨਾਂ ਨੂੰ ਹਰ ਪਲ ਯਾਦ ਕਰੀਏ ਤੇ ਉਹਨਾਂ ਦੀ ਇਸ ਕੁਰਬਾਨੀ ਨੂੰ ਅਜਿਹਾ ਨਾ ਜਾਣ ਦਈਏ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਆਪ ਤੇ ਹੋਰਾਂ ਨੂੰ ਵੀ ਨਾਲ ਲੈ ਕੇ ਚੱਲੀਏ। ਸੋ ਇਹੀ ਮੇਰਾ ਮਕਸਦ ਸੀ। ਇਨਕਲਾਬ ਜਿੰਦਾਬਾਦ, ਭਗਤ ਸਿੰਘ ਜਿੰਦਾਬਾਦ, ਪ੍ਰਣਾਮ ਸ਼ਹੀਦਾਂ ਨੂੰ।